ਇਹੋ ਘਰ ਦਾ ਦ੍ਰਿਸ਼ ਹੈ। ਮਾਤਾ ਜੀ, ਇਹ ਰਸੋਈ ਚੋਂ ਕੀ ਕੀ ਸਮਾਨ ਗਿਆ ਤੁਹਾਡਾ?
ਰਸੋਈ ਚੋਂ ਵੇਖੋ ਜੀ, ਇੱਕ ਤੇ ਆਹ ਚੁੱਲ੍ਹੇ ਗਏ ਨੇ, ਆਹ ਜੇ ਹੁਣ ਹੀ ਲਵਾਏ ਹਨ। ਇੱਕ ਆਹ ਤੋਂ ਸਿਲੰਡਰ ਗਿਆ ਏ, ਇੱਥੋਂ ਪਾਣੀ ਪੀਣਾ ਕੀ ਕਹਿੰਦੇ ਨੇ ਫਿਲਟਰ, ਉਹ ਗਿਆ ਏ। ਆਹ ਅਲਮਾਰੀਆਂ ਸਾਰੀਆਂ 'ਚ ਭਾਂਡੇ ਭਰੇ ਹਨ, ਥੱਲੇ ਅਲਮਾਰੀਆਂ 'ਚ, ਉਤਲੀਆਂ 'ਚ ਵੀ, ਕੱਚ ਦੇ ਵੀ ਹਨ, ਦੂਜੇ ਵੀ ਹਨ, ਕੱਚ ਪਲਾਸਟਿਕ ਦੇ ਸਾਰੇ ਲੈ ਗਏ ਨੇ। ਇਹਨੇ ਨਵੇਂ ਲਵਾਏ ਨੇ, ਇਹਦੇ ਵਿੱਚ ਉਹ ਰੱਖਿਆ ਸੀ ਸਿਲੰਡਰ, ਉਹ ਵੀ ਲੈ ਗਏ ਨੇ।
ਸਿਲੰਡਰ। A to Z ਰਸੋਈ ਦੇ ਭਾਂਡੇ, A to Z ਰਸੋਈ ਦੇ ਭਾਂਡੇ।
ਆਹ ਰਸੋਈ ਦੇ ਭਾਂਡੇ ਸਾਰੇ ਲੈ ਗਏ ਨੇ, ਸਾਰੇ ਭਾਂਡੇ ਤੋਂ ਉਹਨਾਂ ਤੋਂ ਕੱਢ ਕੇ ਸਭ ਕੁਝ ਲੈ ਗਏ। ਇਹਨਾਂ 'ਚੋਂ ਵੀ ਸਭ ਕੁਝ ਲੈ ਗਏ ਨੇ ਕੱਢ ਕੇ, ਕੋਈ ਭਾਂਡਾ ਨਹੀਂ ਛੱਡਿਆ ਉਹਨਾਂ ਨੇ।
ਚੋਰੀ ਕਦੋਂ ਹੋਈ ਤੁਹਾਡੇ ਘਰੇ?
ਚੋਰੀ ਅੱਜ ਰਾਤ ਵੇਖੀ, ਅੱਜ ਰਾਤ ਹੀ ਹੋਈ ਏ, ਅੱਜ ਰਾਤ ਚੋਰੀ ਹੋਈ ਏ।
bed.
ਆਹ ਬੈੱਡ, ਇੱਥੇ bed ਲੱਗਾ ਸੀ, ਨਾਲ ਕੁਰਸੀਆਂ ਲੱਗੀਆਂ ਹਨ ਇੱਥੇ, ਆਹ ਟੀਵੀ ਲੱਗਾ ਸੀ ਨਾਲ, ਆਹ ਟੀਵੀ ਲੱਗਾ ਸੀ। ਇਹਦੇ ਵਿੱਚ ਜਿਹੜੇ bed ਦੇ ਵਿੱਚ ਜਿਹੜਾ ਨਵਾਂ ਸਮਾਨ ਉਹ ਸਾਰਾ ਲੈ ਗਏ ਨੇ, ਤੇ ਜਿਹੜਾ ਆਹ ਲੀਰ ਭਰਾ ਇਹ ਉੱਤੇ ਦਿੱਤੇ ਹਨ, ਜਿੱਦਾਂ ਮਤਲਬ ਉਹਨਾਂ ਦੇ ਕੱਜਿਆ ਸੀ, ਉਹਨਾਂ ਨੂੰ ਢੱਕਿਆ ਸੀ, ਇਹ ਢੱਕਣ ਵਾਲੀਆਂ ਚੀਜ਼ਾਂ ਲਾਹ ਕੇ ਧਰ ਗਏ ਨੇ, ਵਿਚਲਾ ਸਾਰਾ ਸਮਾਨ ਲੈ ਗਏ। ਕੋਈ
ਮਾਤਾ ਜੀ, ਆਹ ਕਮਰੇ 'ਚ ਤੁਹਾਡਾ ਕੀ ਪਿਆ ਸੀ ਤੇ ਤੁਹਾਡਾ ਟੋਟਲ ਕਿੰਨਾ ਨੁਕਸਾਨ ਹੋ ਗਿਆ ਪੂਰੀ ਕੋਠੀ ਚੋਰੀ ਦਾ?
ਨੁਕਸਾਨ ਤੇ ਪੁੱਤਰ ਬੜਾ ਹੋ ਗਿਆ ਹੈ, 6-7 ਲੱਖ ਦਾ, 8 ਦਾ ਹੋ ਹੀ ਗਿਆ ਹੈ। ਤੇ ਕਾਕਾ ਮੇਰਾ ਬਾਹਰ ਸੀ, ਗੁਰਜੀਤ ਸਿੰਘ, ਜਸਵਿੰਦਰ ਕੌਰ ਵਹੁਟੀ ਦਾ ਨਾਂ ਹੈ, ਉਹ ਦੋਵੇਂ ਬਾਹਰ ਨੇ ਤੇ ਚਾਬੀ ਮੇਰੇ ਕੋਲ ਹੁੰਦੀ ਸੀ। ਮੈਂ ਪੰਜੀ ਸੱਤੀ ਦਿਨ ਆਣ ਕੇ ਗੇੜਾ ਲਾਉਂਦੀ ਸਾਂ, ਗੇੜੇ ਹੀ ਲਾਉਣ ਆਈ ਹਾਂ ਤੇ ਵੇਖਿਆ ਆਉਂਦੇ ਨੂੰ ਕੱਖ ਰਿਹਾ ਨਹੀਂ।
ਇਹ ਜਿਹੜੀ ਤੁਹਾਡੇ ਘਰੇ ਚੋਰੀ ਹੋਈ ਆ, ਤੁਹਾਡਾ ਕਿੰਨਾ ਕੁ ਨੁਕਸਾਨ ਹੋ ਗਿਆ ਇਹਦੇ ਵਿੱਚ?
ਇਹ ਭਾਜੀ 6-7 ਲੱਖ ਦਾ ਹੋਇਆ, ਸਾਰਾ ਫਰਨੀਚਰ ਸੀ ਮਤਲਬ ਜੇਠ ਸਾਡੇ ਨੇ ਹੁਣ ਛੁੱਟੀ ਆਏ ਸੀ, ਉਹ ਸਾਲ ਡੇਢ ਹੋ ਗਿਆ ਉਹਨਾਂ ਨੂੰ, ਪੂਰਾ ਉਹਨਾਂ ਨੇ ਫਰਨੀਚਰ ਪਾਇਆ ਅੰਦਰ, ਚਿਮਨੀ ਤੱਕ ਲਾਹ ਕੇ ਲੈ ਗਏ ਨੇ। ਜਿੰਨਾ ਮਤਲਬ ਦੋ bed ਲੈ ਗਏ ਨੇ, ਦੋ ਅਲਮਾਰੀਆਂ ਲੈ ਗਏ, motorcycle ਖੜਿਆ ਸਾਡਾ, ਐਕਟਿਵਾ ਨਵੀਂ ਕਢਵਾਈ ਸੀ ਹੁਣ, ਉਹ ਵੀ ਲੈ ਗਏ ਨੇ, sofa ਸੈੱਟ ਤੱਕ ਲੈ ਗਏ ਨੇ ਸਾਡਾ, ਤਕਰੀਬਨ LCD ਵੀ ਲੈ ਗਏ, ਕੋਈ ਚੀਜ਼ ਛੱਡੀ ਨਹੀਂ। ਤਕਰੀਬਨ ਭਾਂਡੇ ਤੱਕ, ਜਿਹੜੀਆਂ ਆਪਾਂ ਬਿਸਤਰਿਆਂ ਸੌਂਦੇ, ਮੰਜੀਆਂ ਮਤਲਬ ਘਰ ਦੀਆਂ ਬਣਾਈਆਂ, ਉਹ ਵੀ ਤੱਕ ਲੈ ਗਏ ਨੇ।
ਮੰਜੀਆਂ ਵੀ ਲੈ ਗਏ ਨੇ, ਹੋਰ ਛੱਡਿਆ।
ਕੋਈ ਭਾਂਡਾ ਪਾਣੀ ਪੀਣ ਤੱਕ ਨਹੀਂ ਕੌਲੀ ਛੱਡੀ ਜਾਂ ਗਲਾਸ ਉਹਨਾਂ ਨੇ।
ਤੇ ਕਰੀਬ ਕਿੰਨੇ ਕੁ ਦਾ ਤੁਹਾਡਾ ਨੁਕਸਾਨ ਹੋ ਗਿਆ ਹੋਊਗਾ ਇਹ?
6-7 ਲੱਖ ਦਾ ਲਾਗੇ ਤਕਰੀਬਨ ਹੋ ਗਿਆ।
ਤੇ ਤੁਸੀਂ ਹੁਣ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਇਹੀ ਮੰਗ ਕਰਨੇ ਆ ਵੀ ਇੱਥੇ ਮਤਲਬ ਜਿੱਦਾਂ ਪੁਲਿਸ ਇਨਕੁਆਰੀ ਨਹੀਂ ਕੋਈ ਕਰਦੀ ਹੈਗੀ, ਮਤਲਬ ਜਿੱਦਾਂ ਲਾਗੇ ਸਾਡੇ ਥਾਣੇ ਦੋ ਲੱਗਦੇ ਨੇ, ਇੱਕ ਬਾਦਸ਼ਾਹਪੁਰ ਥਾਣਾ, ਇੱਕ ਸੁਭਾਨਪੁਰ ਥਾਣਾ ਸਾਡੇ ਲਾਗੇ। ਮਾੜੀ ਮੋਟੀ ਥੋੜ੍ਹੀ ਇਨਕੁਆਰੀ ਤਾਂ ਹੋਣੀ ਚਾਹੀਦੀ ਨਾ, ਰਾਤ ਥੋੜ੍ਹੀ ਗਸ਼ਤ ਵਗੈਰਾ ਕਰਦੇ ਨੇ, ਉਹਨਾਂ ਦਾ ਮਤਲਬ ਫਰਜ਼ ਤੇ ਬਣਦਾ ਹੈਗਾ ਨਾ ਥੋੜ੍ਹਾ ਬਹੁਤਾ ਧਿਆਨ ਰੱਖਣ।
ਅਸੀਂ 6-7 ਘਰ ਆ।
ਰੋਡ ਦੇ ਉੱਪਰ ਰਹਿੰਦੇ, ਅੱਠ ਘਰ ਨੇ ਸਾਡੇ ਇੱਥੇ।
ਅਸੀਂ ਮੰਗ ਇਹ ਕਰਦੇ ਆ ਵੀ ਮੇਰਾ ਪੁੱਤਰ ਤੇ ਬਾਹਰ ਹੈ, ਨੂੰਹ ਵੀ ਬਾਹਰ ਹੈ, ਬੱਚੇ ਵੀ ਨਾਲ ਨੇ ਉਹਦੇ ਤੇ ਜ਼ਿੰਮੇਵਾਰੀ ਦੇ ਕੇ।
ਚਲੋ ਸਾਨੂੰ ਭਾਜੀ ਜ਼ਿੰਮੇਵਾਰੀ ਪੂਰੀ ਦੇ ਕੇ ਗਏ, ਅਸੀਂ ਪੂਰਾ ਗੇੜਾ ਲਾਉਂਦੇ ਹਾਂ। ਅਸੀਂ 2 ਦਿਨ ਵਾਸਤੇ ਚਲੋ ਕਿਤੇ ਬਾਹਰ ਜਾਣਾ ਆਉਣਾ ਵੀ ਪੈਂਦਾ ਹੈਗਾ ਇੱਥੇ, ਮਤਲਬ ਵੀ ਜ਼ਰੂਰੀ ਨਹੀਂ ਘਰ ਹੀ ਮਤਲਬ ਰਹੀਏ। ਲੋਕ ਵਗੈਰਾ ਲੱਗੇ, ਸਾਰੇ ਲੋਕ ਟੁੱਟੇ ਹੋਏ ਨੇ। ਇਹ ਤੋਂ ਵੱਧ ਹੁਣ ਕਿੰਨਾ ਕੁ ਕੋਈ ਮਤਲਬ ਧਿਆਨ ਰੱਖ ਸਕਦਾ? ਠੀਕ ਹੈ ਕਿ ਨਹੀਂ?
Thank you.